ਸਤਿ ਸ਼੍ਰੀ ਅਕਾਲ ਜੀ, ਮੈਂ mandeep kundi ਧਰਤੀਪੁਰਾ। ਦੋਸਤੋ, ਇਸ ਵਕਤ ਪੰਜਾਬ ਦਾ ਸਿਆਸੀ ਪਾਰਾ ਪੂਰੇ ਸਿਖਰਾਂ ਦੇ ਉੱਪਰ ਹੈ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਹੀ ਪੰਜਾਬ ਦਾ ਸਿਆਸੀ ਪਾਰਾ ਜਿਹੜਾ ਉਹ ਵੱਧ ਰਿਹਾ ਹੈ, ਕਿਉਂਕਿ ਮਹਿਜ਼ ਵੋਟਾਂ ਦੇ ਵਿੱਚ ਸਿਰਫ ਇੱਕ ਜਾਂ ਦੋ ਦਿਨ ਬਾਕੀ ਨੇ। ਤੇ ਜੇਕਰ ਅਸੀਂ ਆਪ ਦੇ ਗਿਆਨ ਦੇ ਮੁਤਾਬਕ, ਆਪ ਦੀ ਬੁੱਧੀ ਦੇ ਮੁਤਾਬਕ ਗੱਲ ਕਰੀਏ, ਤਾਂ ਅਸੀਂ ਪੰਜਾਬ ਦੇ ਵਿੱਚ ਤੇਰਾਂ ਲੋਕ ਸਭਾ ਸੀਟਾਂ ਦਾ ਜਿਹੜਾ ਐਨਾਲਿਸਿਸ ਕੀਤਾ ਜਾਂ ਅਸੀਂ ਆਪਦੇ ਦਿਮਾਗ ਦੇ ਨਾਲ ਜੋ ਵੀ ਇਹਦਾ ਖੁਰਾਕੋ ਜਿਹੜਾ ਕੱਢਿਆ, ਉਹਦੇ ਮੁਤਾਬਕ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਗੱਲਾਂ ਕਰਨ ਲੱਗੇ ਹਾਂ। ਤੇ ਉਮੀਦ ਕਰਦੇ ਹਾਂ ਕਿ ਅਸੀਂ ਕਿਸੇ ਵੀ ਪਾਰਟੀ ਦੀ ਜਿਹੜੀ ਪ੍ਰੋੜਤਾ ਨਹੀਂ ਕਰਦੇ, ਨਾ ਹੀ ਅਸੀਂ ਕਿਸੇ ਵੀ ਜੋ ਸਾਡੇ ਰਿਜ਼ਲਟ ਆ ਕਿਸੇ ਪਾਰਟੀ ਦੇ ਵਿਰੋਧ ਦੇ ਵਿੱਚ ਜਾਂ ਕਿਸੇ ਦੇ ਪੱਖ ਦੇ ਵਿੱਚ ਜਿਹੜੀ ਇਹ ਗੱਲ ਕਰ ਰਹੇ ਹਾਂ। ਪਰੰਤੂ ਫਿਰ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਜਿਹੜਾ ਅਸੀਂ ਅੱਜ ਤੱਕ ਇਹ ਰਿਕਾਰਡ ਤਕਰੀਬਨ ਆਪਦੇ ਦਿਮਾਗ ਦੇ ਨਾਲ ਲਾਇਆ, ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪੋ ਆਪਣੇ ਵਿਚਾਰ ਆ ਜਿਹੜੇ ਤੁਹਾਡੇ ਕਮੈਂਟਸ ਆ ਜਾਂ ਤੁਹਾਡੇ ਜਿਹੜੇ ਵਿਊ ਆ, ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰਕੇ ਸਾਨੂੰ ਦੱਸੋਗੇ ਕਿ ਅਸੀਂ ਆਪ ਦੀ ਰਾਜਨੀਤੀ ਦੇ ਗਿਆਨ ਦੀ ਜਿਹੜੀ ਪ੍ਰੋੜਤਾ ਕੀਤੀ ਅਸੀਂ ਕਿੱਥੇ ਕੁ ਖੜ੍ਹੇ ਹਾਂ। ਜੇਕਰ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੀ ਗੱਲ ਕਰੀਏ ਤਾਂ ਤਕਰੀਬਨ ਸਭ ਤੋਂ ਪਹਿਲਾਂ ਮੋਟੀ-ਮੋਟੀ ਜਿਹੜੀ ਤੁਹਾਡੇ ਨਾਲ ਅਸੀਂ ਜਿਹੜੀ ਗੱਲ ਸਾਂਝੀ ਕਰਨ ਲੱਗੇ ਹਾਂ, ਇਹਦੇ ਵਿੱਚ ਕਾਂਗਰਸ ਜਿਹੜੀ ਪੰਜ ਤੋਂ ਸੱਤ ਸੀਟਾਂ ਜਿਹੜੀਆਂ ਉਹ ਅਲਜਾ ਸਕਦੀ ਹੈ। ਨੰਬਰ ਦੋ ਦੇ ਉੱਪਰ ਜਿਹੜੀ ਆਪ ਹੈ, ਚਾਰ ਤੋਂ ਪੰਜ ਤੱਕ ਜਿਹੜੀਆਂ ਸੀਟਾਂ ਇਹਨੂੰ ਮਿਲ ਸਕਦੀਆਂ ਨੇ। ਨੰਬਰ ਤਿੰਨ ਦੇ ਉੱਪਰ ਜਿਹੜੇ ਆਜ਼ਾਦ ਖੜ੍ਹੇ ਆ, ਆਜ਼ਾਦ ਉਮੀਦਵਾਰਾਂ ਦਾ ਵੀ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਦੀ ਜਿਹੜੀ ਪੰਥਕ ਰਾਜਨੀਤੀ ਆ ਉਹਦੇ ਵਿੱਚ ਬਹੁਤ ਵੱਡਾ ਸਹਿਯੋਗ ਆ, ਬਹੁਤ ਵੱਡਾ ਯੋਗਦਾਨ ਆ। ਦੋ ਤੋਂ ਤਿੰਨ ਜਿਹੜੀਆਂ ਸੀਟਾਂ ਉਹ ਇੱਕ ਆਜ਼ਾਦ ਨੂੰ ਜਾ ਸਕਦੀਆਂ। ਤੇ ਬੀਜੇਪੀ ਜੋ ਕਿ ਪਹਿਲੀ ਵਾਰ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਜਿਹੜੀਆਂ ਲੋਕ ਸਭਾ ਸੀਟਾਂ ਦੇ ਉੱਪਰ ਜਿਹੜੀ ਚੋਣਾਂ ਲੜਨ ਜਾ ਰਹੀ ਆ, ਉਹਦਾ ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਵੋਟ ਬੈਂਕ ਵਧੂਗਾ। ਇਸ ਲਈ ਬੀਜੇਪੀ ਨੂੰ ਅਸੀਂ ਜ਼ੀਰੋ ਤੋਂ ਇੱਕ ਤੱਕ ਜਿਹੜਾ ਉਹ ਮਤਲਬ ਸੀਟ ਜਾਣ ਦੇ ਤੱਕ ਆਪਦੀ ਬੁੱਧੀ ਦੇ ਮੁਤਾਬਕ ਅਸੀਂ ਜਿਹੜਾ ਇਹਦੇ ਪੱਖ ਦੇ ਵਿੱਚ ਗੱਲ ਕਰ ਰਹੇ ਹਾਂ। ਆਓ ਹੁਣ ਆਪਾਂ ਜਿਹੜੇ ਜਿਹੜੀਆਂ ਵੀ ਸਾਡੀਆਂ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਸੀਟਾਂ ਨੇ, ਉਹਦੇ ਵਿੱਚ ਕੱਲੀ ਕੱਲੀ ਤੇ ਜੇਕਰ ਆਪਾਂ ਐਨਾਲਿਸਿਸ ਕਰੀਏ, ਮੈਂ ਫਿਰ ਇਸ ਗੱਲ ਨੂੰ ਦੁਹਰਾ ਰਿਹਾ ਕਿ ਸਾਡਾ ਕਿਸੇ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਪਰੰਤੂ ਇੱਕ ਸਮਾਜ ਦੇ ਵਿੱਚ ਰਹਿੰਦੇ ਹੋਏ ਜਾਂ ਇੱਕ ਜਾਗਰੂਕਤਾ ਰੱਖਦੇ ਹੋਏ ਪੰਜਾਬ ਦੀ ਧੀਆਂ ਪੁੱਤ ਹੁੰਦੇ ਹੋਏ ਪੰਜਾਬ ਦੀ ਰਾਜਨੀਤੀ ਦੇ ਵਿੱਚ ਜ਼ਰੂਰ ਹਿੱਸਾ ਲੈਣਾ ਚਾਹੀਦਾ, ਇਹ ਵੋਟਾਂ ਪ੍ਰਤੀ ਵੀ। ਤੇ ਸਾਨੂੰ ਇਹ ਵੀ ਐਨਾਲਿਸਿਸ ਕਰਨਾ ਚਾਹੀਦਾ ਕਿ ਸਾਡੇ ਜਿਹੜੇ ਪੰਜਾਬ ਦੇ ਮੁੱਦੇ ਕਿੱਦਾਂ ਦੇ ਹੋਣੇ ਚਾਹੀਦੇ ਆ, ਠੀਕ ਹੈ ਨਾ। ਸਭ ਤੋਂ ਵੱਡੀ ਗੱਲ ਆ ਜਿਹੜੀ ਮੈਂ ਕੱਲੀ ਕੱਲੀ ਗੱਲ ਸ਼ੁਰੂ ਕਰਾਂ, ਪਹਿਲਾਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਕਿਸੇ ਵੀ ਵੱਡੇ ਲੀਡਰ ਨੇ ਪੰਜਾਬ ਦੀ ਆਬੋ ਹਵਾ ਦੀ, ਪੰਜਾਬ ਦੇ ਵਿੱਚ ਦਿਨੋਂ ਦਿਨ ਡਿੱਗ ਰਹੇ ਪਾਣੀ ਦੇ ਮਿਆਰ ਦੀ, ਜਾਂ ਪੰਜਾਬ ਦੇ ਵਿੱਚ ਜਿਹੜਾ ਪ੍ਰਵਾਸ ਹੋ ਰਿਹਾ ਉਹਦੀ, ਕਹਿਣ ਤੋਂ ਭਾਵ ਕਿ ਪੰਜਾਬ ਦੀ ਨੌਜਵਾਨੀ ਪ੍ਰਤੀ ਪੰਜਾਬ ਦੀ ਕੋਈ ਬਹੁਤਾ ਵੱਡੇ ਜਿਹੜੇ ਮਸਲੇ ਇਹਦੇ ਵਿੱਚ ਕਿਸੇ ਵੀ ਪਾਰਟੀ ਨੇ ਨਹੀਂ ਉਠਾਏ, ਚਾਹੇ ਉਹ ਕੋਈ ਨੈਸ਼ਨਲ ਪਾਰਟੀ ਹੈ, ਚਾਹੇ ਉਹ ਖੇਤਰੀ ਪਾਰਟੀ ਹੈ। ਸਭ ਨੇ ਆਪੋ ਆਪਣੀ ਡਫਲੀ ਤੇ ਆਪੋ ਆਪਣੇ ਰਾਗ ਜਿਹੜੇ ਉਹ ਸਿਰਫ ਇੱਥੋਂ ਤੱਕ ਹੀ ਅਲਾਪੇ ਆ ਕਿ ਸਾਨੂੰ ਜਿਹੜੀ ਉਹ ਜਿੱਤ ਮਿਲਣੀ ਚਾਹੀਦੀ ਆ। ਆਓ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਜਦੋਂ ਵੀ ਕਿਤੇ ਵੋਟਾਂ ਹੋਣਗੀਆਂ ਤਾਂ ਉਮੀਦ ਕਰਦੇ ਹਾਂ ਕਿ ਪੰਜਾਬ ਦਾ ਹਰ ਇੱਕ ਜਿਹੜਾ ਲੀਡਰ ਆ, ਉਹਨੂੰ ਸਾਡੇ ਲੋਕ ਵੀ ਸਵਾਲ ਕਰਨਗੇ ਕਿ ਤੁਸੀਂ ਵੋਟਾਂ ਲੈਣ ਆਏ ਹੋ, ਪੰਜਾਬ ਦੇ ਮੁੱਦਿਆਂ ਲਈ, ਪੰਜਾਬ ਦੀ ਜਿਹੜੀ ਪ੍ਰਵਾਸ ਹੋ ਰਿਹਾ ਉਹਦੇ ਲਈ, ਪੰਜਾਬ ਦੀ ਆਬੋ ਹਵਾ ਲਈ, ਦਿਨੋਂ ਦਿਨ ਡਿੱਗ ਰਹੇ ਪਾਣੀ ਲਈ, ਸਾਡਾ ਜਿਹੜੀ ਸਵੱਛਤਾ ਹੈ, ਸਾਡਾ ਜਿਹੜਾ ਵਾਤਾਵਰਨ ਉਹ ਜਿਹੜਾ ਗੰਧਲਾ ਹੋ ਰਿਹਾ ਉਹਦੇ ਲਈ, ਸਾਡੀ ਨੌਜਵਾਨੀ ਲਈ ਕੀ ਕਰ ਰਹੇ ਆ। ਉਮੀਦ ਕਰਦਾ ਕਿ ਹਰ ਇੱਕ ਪੰਜਾਬ ਦਾ ਨੌਜਵਾਨ ਜਿਹੜਾ ਅੱਗੇ ਤੋਂ ਇਹ ਸਵਾਲ ਕਰਨ ਦੇ ਕਾਬਲ ਹੋਊਗਾ, ਪੜ੍ਹ ਲਿਖ ਕੇ ਸਵਾਲ ਜ਼ਰੂਰ ਕਰੂਗਾ। ਹੁਣ ਆਪਾਂ ਜਿਹੜੀ ਗੱਲ ਕਰਾਂਗੇ, ਸਭ ਤੋਂ ਪਹਿਲਾਂ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਦੇ ਹਾਂ। ਦੋਸਤੋ, ਜੇਕਰ ਅਸੀਂ ਹੁਣ ਸੀਰੀਅਲ ਵਾਈਜ਼ ਲੜੀ ਨੰਬਰ ਇੱਕ, ਦੋ, ਤਿੰਨ ਦੇ ਤਹਿਤ ਚੱਲਦੇ ਹਾਂ ਤਾਂ ਅਸੀਂ ਫੇਰ ਵੀ ਉਹੀ ਜਿਹੜੀ ਪਹਿਲਾਂ ਗੱਲ ਕਹਿ ਕੇ ਹਟੇ ਹਾਂ ਕਿ ਅਸੀਂ ਫਸਵੇਂ ਮੁਕਾਬਲੇ ਦੀ ਤੇ ਜਾਂ ਜਿੱਥੇ ਸਾਨੂੰ ਇਹ ਲੱਗਦਾ ਕਿ ਇਹ ਸੀਟ ਪੰਜਾਹ ਦੇ ਵਿੱਚੋਂ ਸੱਤਰ ਪਰਸੈਂਟ ਕਿਸ ਪਾਰਟੀ ਵੱਲ ਜਾਊਗੀ, ਉਹਦੀ ਗੱਲ ਕਰ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜੀ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਆ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਸਾਡੇ ਮੁਤਾਬਕ ਉੱਥੋਂ ਜਿਹੜੀ ਸੀਟ ਆ ਉਹ ਕਾਂਗਰਸ ਦੀ ਝੋਲੀ ਵਿੱਚ ਪੈਂਦੀ ਜਾਂਦੀ ਲੱਗਦੀ। ਨੰਬਰ ਦੋ ਦੇ ਉੱਪਰ ਖਡੂਰ ਸਾਹਿਬ ਦੇ ਵਿੱਚੋਂ ਆਜ਼ਾਦ ਉਮੀਦਵਾਰ, ਤੁਹਾਨੂੰ ਵੀ ਪਤਾ ਕਿ ਪੰਥਕ ਏਰੀਆ, ਪੰਥਕ ਲੋਕ ਉੱਥੇ ਜੁੜੇ ਹੋਏ ਆ। ਇਹਦੇ ਵਿੱਚ ਹਜੇ ਤੱਕ ਸਾਡਾ ਇਹ ਐਨਾਲਿਸਿਸ ਆਇਆ ਜਾਂ ਸਾਡਾ ਦਿਮਾਗ ਇਹ ਕਹਿੰਦਾ ਕਿ ਇਹ ਜਿਹੜੀ ਸੀਟ ਆ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਖੇਮੇ ਵਿੱਚ, ਉਹਦੀ ਝੋਲੀ ਵਿੱਚ ਪੈਂਦੀ ਹੋਈ ਲੱਗ ਰਹੀ ਹੈ। ਉਸ ਤੋਂ ਬਾਅਦ ਫਿਰੋਜ਼ਪੁਰ ਬਹੁਤ ਵੱਡਾ ਏਰੀਆ ਹੈ। ਫਿਰੋਜ਼ਪੁਰ ਦੇ ਵਿੱਚ ਤਿੰਨੇ ਪਾਰਟੀਆਂ ਤਿਕੋਣਾ ਮੁਕਾਬਲਾ ਹੈ। ਚੌਥਾ ਉੱਥੇ ਮੈਨੂੰ ਲੱਗਦਾ ਕਿ ਬੀਜੇਪੀ ਨੇ ਵੀ ਜਿਹੜੇ ਹੈਗੇ ਆ ਸੋਢੀ ਸਾਹਿਬ ਉੱਥੇ ਖੜੇ ਆ, ਇਸ ਕਰਕੇ ਰਾਣਾ ਸੋਢੀ ਹੈਗੇ ਨੇ ਉੱਥੇ। ਇਹਦੇ ਵਿੱਚ ਇਹ ਆ ਕਿ ਤਿੰਨੇ ਹੀ ਪਾਰਟੀਆਂ ਚਾਰੇ ਜੋ ਵੀ ਆ, ਤਿੰਨਾਂ ਵਿੱਚ ਬਿਲਕੁਲ ਜਿਹੜੀ ਆਪਾਂ ਕਹਿੰਦੇ ਵੀ ਅੱਡੀ ਚੋਟੀ ਦਾ ਜ਼ੋਰ ਲੱਗਿਆ ਵਾ ਤੇ ਕਾਂਟੇ ਦੀ ਟੱਕਰ ਆ। ਕਿਸੇ ਨੂੰ ਵੀ ਇਹਦੇ ਵਿੱਚ ਕੋਈ ਹਜੇ ਜਿਹੜਾ ਬਹੁਮਤ ਸਾਡੇ ਮੁਤਾਬਕ ਨਜ਼ਰ ਉਹ ਨਹੀਂ ਆ ਰਿਹਾ। ਉਸ ਤੋਂ ਬਾਅਦ ਨੰਬਰ ਚਾਰ ਫਰੀਦਕੋਟ। ਫਰੀਦਕੋਟ ਪੰਥਕ ਸੀਟ ਪੂਰੀ ਤਰ੍ਹਾਂ ਬਣ ਚੁੱਕੀ ਹੈ। ਹਜੇ ਤੱਕ ਪੂਰੀ ਆਬੋ ਹਵਾ, ਸਾਰੇ ਹੀ ਜਿੰਨੇ ਵੀ ਨੌਜਵਾਨ ਲੋਕ ਨੇ, ਸਾਰੇ ਆਜ਼ਾਦ ਉਮੀਦਵਾਰ ਆ ਜਿਹੜੇ ਉਹਦੇ ਹੱਕ ਦੇ ਵਿੱਚ ਭੁਗਤਦੇ ਨਜ਼ਰ ਆ ਰਹੇ ਆ। ਨੰਬਰ ਪੰਜ ਦੇ ਉੱਪਰ ਅਸੀਂ ਜੇ ਬਠਿੰਡੇ ਦੀ ਗੱਲ ਕਰੀਏ ਤਾਂ ਬਠਿੰਡੇ ਦੇ ਵਿੱਚ ਵੀ ਬਹੁਤ ਹੀ ਫਸਵਾਂ ਮੁਕਾਬਲਾ ਆਪ ਤੇ ਕਾਂਗਰਸ ਦੇ ਵਿੱਚ ਆ। ਬਿਲਕੁਲ ਜੇ ਕਿਤੇ ਕੋਈ ਹਾਰ ਜਿੱਤ ਹੋਈ ਤਾਂ ਦੇਖੋ, ਇਹ ਸਾਡਾ ਲੋਕਾਂ ਦੇ ਪ੍ਰਤੀ ਜਾਂ ਲੋਕਾਂ ਦੇ ਲਏ ਹੋਏ ਵਿਊਆਂ ਦੇ ਮੁਤਾਬਕ ਕਿ ਇੱਥੇ ਕਿਸੇ ਵੀ ਉਮੀਦਵਾਰ ਦੀ, ਚਾਹੇ ਆਪਾਂ ਆਪ ਕਾਂਗਰਸ ਆ, ਚਾਹੇ ਉੱਥੇ ਅਕਾਲੀ ਦਲ ਆ, ਕਿਉਂਕਿ ਅਕਾਲੀ ਦਲ ਦੀ ਬਹੁਤ ਵੱਡੀ ਇੱਕ ਜਿਹੜੀ ਆਪਾਂ ਕਹਿ ਦਈਏ ਉੱਥੇ ਮਤਲਬ ਇਹ ਦਾਅ ਤੇ ਲੱਗਿਆ ਹੋਇਆ, ਬੀਬੀ ਹਰਸਿਮਰਤ ਕੌਰ ਬਾਦਲ ਉੱਥੇ ਖੜੇ ਨੇ। ਇਸ ਕਰਕੇ ਇੱਥੇ ਕਿਸੇ ਵੀ ਉਮੀਦਵਾਰ ਦੀ ਜਿਹੜੀ ਜਿੱਤ ਹਾਰ ਆ, ਬਹੁਤ ਮਹਿਜ਼ ਥੋੜ੍ਹੀਆਂ ਹੀ ਵੋਟਾਂ ਦੇ ਉੱਪਰ ਜਿਹੜੀ ਉਹ ਹੋਣ ਦੀ ਸੰਭਾਵਨਾ ਹੈ। ਉਸ ਤੋਂ ਬਾਅਦ ਸੰਗਰੂਰ ਦੀ ਸੀਟ ਆ। ਸੰਗਰੂਰ ਦੀ ਸੀਟ ਫਿਲਹਾਲ ਆਪ ਦੇ ਹੱਕ ਦੇ ਵਿੱਚ ਜਾਂਦੀ ਹੋਈ ਜਿਹੜੀ ਉਹ ਦਿਖਾਈ ਦੇ ਰਹੀ ਆ, ਕਿਉਂਕਿ ਜੇਕਰ ਅਸੀਂ ਲੋਕਾਂ ਦੇ ਨਾਲ ਗੱਲਾਂ ਕੀਤੀਆਂ ਨੇ ਤਾਂ ਕਿਤੇ ਨਾ ਕਿਤੇ ਦੇਖੋ ਖਹਿਰਾ ਸਾਹਿਬ ਨੇ ਬਹੁਤ ਵੱਡੀ ਇੱਕ ਦਰਿਆਦਿਲੀ ਜਿਹੜੀ ਉੱਥੇ ਦਿਖਾਈ ਸੀ ਕਿ ਪੰਜਾਬ ਦੇ ਮੁੱਦਿਆਂ ਦੀ ਖਾਤਰ ਉਹਨਾਂ ਨੇ ਕਿਹਾ ਸੀ ਕਿ ਭਾਵੇਂ ਮੈਂ ਜਿੱਤਾਂ ਜਾਂ ਹਾਰਾਂ, ਸਮੇਂ ਦੀ ਬੁੱਕਲ ਦੇ ਵਿੱਚ ਕੀ ਲਿਖਿਆ ਹੋਇਆ ਕਿਸੇ ਨੂੰ ਕੋਈ ਪਤਾ ਨਹੀਂ, ਸਮੀਕਰਨਾਂ ਦਾ ਵੀ ਕੋਈ ਪਤਾ ਨਹੀਂ। ਇਹ ਮਹਿਜ਼ ਇੱਕ ਸਾਡਾ, ਅਸੀਂ ਇਹ ਕਹਿ ਸਕਦੇ ਹਾਂ ਕਿ ਸਾਡਾ ਇੱਕ ਸਰਵੇਖਣ ਆ। ਖਹਿਰਾ ਸਾਹਿਬ ਨੇ ਪੰਜਾਬ ਦੇ ਪ੍ਰਤੀ, ਪੰਜਾਬ ਦੀ ਨੌਜਵਾਨੀ ਪ੍ਰਤੀ, ਪੰਜਾਬ ਦੇ ਹੱਕਾਂ ਦੇ ਪ੍ਰਤੀ ਜੋ ਇੱਕ ਸਟੈਂਡ ਲਿਆ ਸੀ, ਉਹਦੀ ਮੋਦੀ ਸਾਹਿਬ ਤੱਕ ਜਿਹੜੀ ਹੈਗੀ ਗੂੰਜ ਉੱਠੀ ਸੀ।
ਇਸ ਕਰਕੇ ਫਿਲਹਾਲ ਸੰਗਰੂਰ ਦੀ ਜਿਹੜੀ ਸੀਟ ਆ, ਉਹ ਆਪ ਦੀ ਝੋਲੀ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਪਟਿਆਲਾ ਤੋਂ ਫੇਰ ਤੁਹਾਨੂੰ ਦੱਸ ਦਈਏ ਕਿ ਡਾਕਟਰ ਗਾਂਧੀ ਇੱਕ ਅਜਿਹਾ ਉਮੀਦਵਾਰ ਆ ਜਿਹਨੇ ਕਦੇ ਵੀ ਕਿਸੇ ਵੀ ਲਾਚਾਰ ਜਾਂ ਬੇਸਹਾਰਾ ਆਦਮੀ ਦੇ ਲਈ ਜੋ ਉਹਦੇ ਦਰ ਤੇ ਗਿਆ, ਪੈਰ ਦੇ ਵਿੱਚ ਜੁੱਤੀ ਨਹੀਂ ਪਾਈ। ਪਟਿਆਲਾ ਦੀ ਸੀਟ ਫਿਲਹਾਲ ਕਾਂਗਰਸ ਦੇ ਖੇਮੇ ਵਿੱਚ ਜਾਂਦੀ ਨਜ਼ਰ ਆ ਰਹੀ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚੋਂ ਵੀ ਜਿਹੜੀ ਸੀਟ ਆ, ਉਹ ਜੇਕਰ ਆਪ ਤੇ ਕਾਂਗਰਸ ਦੀ ਫਸਵੀਂ ਟੱਕਰ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਹੱਕ ਦੇ ਵਿੱਚ ਜਾਂਦੀ ਨਜ਼ਰ ਆ ਰਹੀ ਹੈ। ਨੰਬਰ ਨੌਂ ਦੇ ਉੱਪਰ ਅਸੀਂ ਜੇਕਰ ਜਲੰਧਰ ਤੇ ਆ ਜਾਈਏ ਤਾਂ ਚਰਨਜੀਤ ਚੰਨੀ ਬਹੁਤ ਵੱਡਾ ਚਿਹਰਾ, ਜਿਨ੍ਹਾਂ ਨੇ ਹਮੇਸ਼ਾ ਹੀ ਇੱਕ ਵੱਖਰੀ ਰਾਜਨੀਤੀ ਦੇ ਜਿਹੜੀਆਂ ਪੈੜਾਂ ਪਾਈਆਂ ਨੇ, ਤਾਂ ਜਲੰਧਰ ਦੇ ਵਿੱਚ ਵੀ ਜਿਹੜੀ ਸੀਟ ਆ, ਉਹ ਕਾਂਗਰਸ ਨੂੰ ਜਾਂਦੀ ਨਜ਼ਰ ਆ ਰਹੀ ਹੈ। ਨੰਬਰ ਦਸ ਦੇ ਉੱਪਰ ਗੁਰਦਾਸਪੁਰ ਆ। ਗੁਰਦਾਸਪੁਰ ਦੇ ਵਿੱਚ ਆਪ, ਬੀਜੇਪੀ ਤੇ ਕਾਂਗਰਸ, ਜਿੱਥੋਂ ਤੱਕ ਸਾਡੇ ਯਾਰਾਂ ਦੋਸਤਾਂ ਦੀਆਂ ਗੱਲਾਂ ਨੇ ਜਾਂ ਸਾਡੀ ਆਪਦੀ ਪਹੁੰਚ ਆ ਜਾਂ ਲੋਕਾਂ ਦੇ ਸਮੀਕਰਨ ਹੈ, ਤਾਂ ਉੱਥੇ ਜਿਹੜੀ ਗੁਰਦਾਸਪੁਰ ਦੀ ਸੀਟ ਆ, ਉਹ ਵੀ ਕਾਂਗਰਸ ਦੀ ਝੋਲੀ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਨੰਬਰ ਗਿਆਰਾਂ ਦੇ ਉੱਪਰ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਦੇ ਵਿੱਚ ਵੀ ਅਕਾਲੀ, ਕਾਂਗਰਸ ਤੇ ਆਪ ਦੇ ਵਿੱਚ ਬਹੁਤ ਵੱਡੀ ਟੱਕਰ ਆ, ਪਰੰਤੂ ਫਿਰ ਵੀ ਸਾਰਾ ਐਨਾਲਿਸਿਸ ਕਰਨ ਦੇ ਬਾਵਜੂਦ ਇਹ ਜਿਹੜੀ ਸੀਟ ਆ, ਉਹ ਆਪ ਦੀ ਝੋਲੀ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਨੰਬਰ ਬਾਰਾਂ ਦੇ ਉੱਪਰ ਹੁਸ਼ਿਆਰਪੁਰ ਆ। ਹੁਸ਼ਿਆਰਪੁਰ ਦੇ ਵਿੱਚ ਆਪ ਤੇ ਕਾਂਗਰਸ, ਆਪ ਤੇ ਕਾਂਗਰਸ ਦੇ ਵਿੱਚ ਵੀਹ ਕਾਂਟੇ ਦੀ ਟੱਕਰ ਹੈ। ਇਹਨਾਂ ਦੋਵਾਂ ਦੇ ਵਿੱਚੋਂ ਕੋਈ ਵੀ ਕੁਛ ਹੀ ਜਿਹੜੀਆਂ ਆਪਾਂ ਵੋਟਾਂ ਦੇ ਉੱਪਰ ਕਹਿੰਦੇ ਆ ਕਿ ਹਾਰ ਜਿੱਤ ਉੱਤੇ ਹੋ ਸਕਦੀ ਆ। ਲੁਧਿਆਣਾ ਦੀ ਬਹੁਤ ਵੱਡੀ ਵਕਾਰੀ ਸੀਟ ਆ, ਜਿਹਦੇ ਵਿੱਚ ਕਾਂਗਰਸ ਪ੍ਰਧਾਨ ਦਾ ਵੀ ਦਾਅ ਜਿਹੜਾ ਹੈਗਾ, ਜਿਹੜਾ ਆਪਾਂ ਕਹਿ ਦਿੰਦੇ ਆ ਕਿ ਦਾਅ ਤੇ ਲੱਗਿਆ ਵਾ ਉਹਨਾਂ ਦਾ ਵੀ, ਠੀਕ ਆ, ਮਹਿਜ਼ ਇੱਕ ਜੋ ਰੋਲ ਅਦਾ ਕਰ ਰਹੇ ਆ। ਆਪਾਂ ਜੇਕਰ ਲੁਧਿਆਣੇ ਦੀ ਗੱਲ ਕਰੀਏ ਤਾਂ ਫਿਲਹਾਲ ਹਾਲ ਦੀ ਘੜੀ ਲੁਧਿਆਣਾ ਕਾਂਗਰਸ ਦੀ ਝੋਲੀ ਦੇ ਵਿੱਚ ਪੈਂਦਾ ਨਜ਼ਰ ਆ ਰਿਹਾ ਹੈ। ਕੁੱਲ ਮਿਲਾ ਕੇ ਇੱਕ ਤੋਂ ਤੇਰਾਂ ਸੀਟਾਂ ਦਾ ਅਸੀਂ ਮਹਿਜ਼ ਜਿੱਥੇ ਫਸਵੀਂ ਟੱਕਰ ਆ, ਜੋ ਜੋ ਸਾਡਾ ਅਸੀਂ ਐਨਾਲਿਸਿਸ ਕੀਤਾ, ਉਮੀਦ ਕਰਦਾ ਕਿ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਲੋਕ, ਸਾਡੇ ਯਾਰ ਦੋਸਤ ਮਿੱਤਰ ਜੋ ਵੀ ਆ, ਉਹ ਇਹਨਾਂ ਸੀਟਾਂ ਦੇ ਮੁਤਾਬਕ, ਸਾਡੇ ਐਨਾਲਿਸਿਸ ਦੇ ਮੁਤਾਬਕ ਆਪੋ ਆਪਣੇ ਜਿਹੜੇ ਵਿਊ ਆ, ਆਪੋ ਆਪਣੇ ਜੋ ਸਾਡੇ ਦੇ ਨਾਲ ਗੱਲਬਾਤ ਕਰਨਾ ਉਹਨਾਂ ਦਾ ਸਾਡਾ ਜਿਹੜਾ ਸੋਸ਼ਲ ਮੀਡੀਆ ਜ਼ਰੀਆ, ਉਹਦੇ ਮੁਤਾਬਕ ਆਪੋ ਆਪਣੇ ਸੁਝਾਅ ਜ਼ਰੂਰ ਦੇਣਗੇ। ਫਿਰ ਵੀ ਅਖੀਰ ਦੇ ਉੱਪਰ ਅਸੀਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਾਂ ਆਪਦਾ ਜਿਹੜਾ ਭਾਈਚਾਰਾ, ਆਪਸੀ ਭਾਈਚਾਰਕ ਸਾਂਝ ਉਹ ਬਣਾ ਕੇ ਰੱਖਣੀ ਆ। ਆਪੋ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਆਪਾਂ ਵੋਟਾਂ ਪਾਈਏ ਤਾਂ ਕਿ ਆਪਾਂ ਆਪਦੇ ਉਮੀਦਵਾਰਾਂ ਨੂੰ ਜਿਤਾ ਕੇ ਪੰਜਾਬ ਦਾ ਕੁਛ ਕਰ ਸਕੀਏ, ਇੱਕ ਚੰਗੀ ਸਰਕਾਰ ਆ ਜਿਹੜੀ ਉੱਪਰ ਸੈਂਟਰ ਦੇ ਵਿੱਚ ਲਿਆ ਸਕੀਏ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।